ਵੀ ਲਾਇਆ, ਤੁਹਾਡਾ ਜਨਮ ਦਿਨ ਵੀ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅ, ਦੇਖੋ ਜੀ, ਅੱਜ ਬੜੀ ਖੁਸ਼ੀ ਹੋਈ ਆਪਾਂ ਨੂੰ ਕਿ ਜਿੱਦਾਂ ਆਮ ਤੌਰ ਤੇ ਜਿਹੜਾ ਅ, ਜਿਹੜਾ ਹੈਗਾ ਜਨਮ ਦਿਨ, ਕੋਈ ਸ਼ਰਾਬ ਦੀ ਪਾਰਟੀ ਕਰਦਾ, ਕੋਈ ਉੱਦਾਂ ਪਾਰਟੀ ਕਰਦਾ, ਨੱਚਣ ਗਾਉਣ ਦੀ ਕਰਦਾ, ਪਰ ਆਪਾਂ ਇਹ ਕੋਸ਼ਿਸ਼ ਕੀਤੀ ਕਿ ਆਪਾਂ ਇੱਕ ਵਧੀਆ ਕੰਮ ਕਰੀਏ। ਖੂਨਦਾਨ ਕੈਂਪ ਪਿਛਲੀ ਵਾਰ ਵੀ ਮੈਂ ਲਗਵਾਇਆ ਸੀਗਾ, ਖੂਨਦਾਨ ਕੈਂਪ ਇੱਥੇ ਲੱਗਾ ਸੀਗਾ ਜਨਮ ਦਿਨ ਤੇ। ਇਸ ਵਾਰੀ ਆਪਾਂ ਜਿਹੜਾ ਖੂਨਦਾਨ ਕੈਂਪ ਲਗਾਇਆ ਔਰ ਉਹਦੇ ਵਿੱਚ ਖਾਸ ਗੱਲ ਇਹ ਰਹੀ ਕਿ ਜਿਹੜੀਆਂ ਸ਼ਹਿਰ ਦੀਆਂ ਆਪਣੇ ਦੇ ਜਿਹੜੇ ਸਮਾਜ ਸੇਵੀ ਸੰਸਥਾਵਾਂ, ਐਨ ਜੀ ਓਜ਼ ਹੈਗੀਆਂ, ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਇੱਥੇ। ਔਰ ਬੜੀ ਖੁਸ਼ੀ ਦੀ ਗੱਲ ਹੋਈ ਕਿ ਲੋਕ ਜਿਹੜੇ ਹੈਗੇ ਆ ਇਹਨਾਂ ਉਪਰਾਲਿਆਂ ਨੂੰ, ਜਿੱਦਾਂ ਅੱਜ ਦੇ ਡੇਟ 'ਚ ਖੂਨ ਜਿਹੜਾ ਹੈਗਾ ਬਹੁਤ ਜ਼ਰੂਰੀ ਆ, ਬਲੱਡ ਜਿਹੜਾ ਬਹੁਤ ਜ਼ਰੂਰੀ ਆ। ਤੁਸੀਂ ਕੁਝ ਵੀ ਚੀਜ਼ ਬਾਜ਼ਾਰ 'ਚੋਂ ਖਰੀਦ ਸਕਦੇ ਪਰ ਬਲੱਡ ਨਹੀਂ ਖਰੀਦ ਸਕਦੇ, ਇਹ ਦਾਨ ਹੀ ਹੁੰਦਾ ਹਮੇਸ਼ਾ। ਔਰ ਬਹੁਤ ਆਪਣੇ ਸ਼ਹਿਰ ਦੀਆਂ ਸੰਸਥਾਵਾਂ ਨੇ ਜਿਹੜਾ ਹੈਗਾ ਇਹਦੇ ਵਿੱਚ ਯੋਗਦਾਨ ਪਾਇਆ। ਮੈਂ ਤਹਿ ਦਿਲੋਂ ਧੰਨਵਾਦ ਆ, ਲੀਡਰ ਸਾਹਿਬਾਨ ਆਪਣੇ ਇੱਥੇ ਆਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੁਸੀਂ ਪੱਤਰਕਾਰ ਸਾਥੀਆਂ ਦੇ ਸਹਿਯੋਗ ਨਾਲ ਹੋਇਆ ਮਿਹਨਤ ਜਿਹੜਾ ਆਪਾਂ ਪ੍ਰੈਸ ਕਲੱਬ ਵੱਲੋਂ ਕੀਤਾ ਗਿਆ, ਪ੍ਰੈਸ ਕਲੱਬ ਆਫ ਪੰਜਾਬ ਜਿਹੜਾ ਹੈਗਾ ਸਾਡਾ, ਉਹਦੇ ਵੱਲੋਂ ਕੀਤਾ ਗਿਆ। ਬਹੁਤ ਅ, ਵਧੀਆ ਲੱਗਾ ਔਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਆਏ ਇੱਥੇ ਚੱਲ ਕੇ ਚੱਲਿਆ ਕਿ ਕਦਮ ਜਿਹੜਾ ਸਾਡੇ ਸਿਰ ਮੱਥੇ ਆ ਜੀ।
ਤੁਸੀਂ ਬਲੱਡ ਦਿੱਤਾ ਜੀ, ਪਹਿਲੀ ਵਾਰ ਦਿੱਤਾ ਹੈ, ਪਹਿਲੇ ਵੀ ਦੇ ਚੁੱਕੇ ਜੀ?
ਨਹੀਂ, ਮੈਂ ਅਕਸਰ ਹਰ ਤਿੰਨ ਮਹੀਨੇ ਬਾਅਦ ਦਿੰਦਾ, ਪਰ ਐਤਕੀ ਜਿਹੜੀ ਨਵੀਂ ਗੱਲ ਆ ਕਿ ਆਪਾਂ ਹਸਬੈਂਡ ਵਾਈਫ ਨੇ ਇਕੱਠਾ ਜਿਹੜਾ ਬਲੱਡ ਦਿੱਤਾ। ਮੇਰੀ ਵਾਈਫ ਨੇ ਫਸਟ ਟਾਈਮ ਦਿੱਤਾ, ਕਾਫੀ ਘਬਰਾ ਰਹੇ ਸੀ ਪਰ ਕ- ਠੀਕ ਰਿਹਾ। ਫਸਟ ਟਾਈਮ ਜਿਹੜਾ ਆਪਾਂ ਵਾਈਫ ਨੇ ਮੇਰੀ ਨੇ ਬਲੱਡ ਦੇ ਕੇ, ਆਪਾਂ ਦੋਨਾਂ ਨੇ ਇਕੱਠਾ ਬਲੱਡ ਦੇ ਕੇ ਜਨਮ ਦਿਨ ਮਨਾਇਆ। ਔਰ ਸਾਰਿਆਂ ਨੂੰ, ਜਿੰਨੇ ਵੀ ਆਪਣੇ ਪੱਤਰਕਾਰ ਸਾਥੀ ਹੈਗੇ, ਜਿੰਨੇ ਵੀ ਸਮਾਜ ਸੇਵੀ ਹੈਗੇ ਜਾਂ ਜਿੰਨੇ ਵੀ ਆਪਾਂ ਇਹ ਚੈਨਲ ਨੂੰ ਸੁਣ ਰਹੇ ਆਪਣੇ ਨੂੰ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਆਪਣੇ ਜਨਮ ਦਿਨ ਤੇ ਨਜਾਇਜ਼ ਖਰਚੇ ਕਰਨ ਦੀ ਬਜਾਏ ਜੇ ਆਪਾਂ ਇਹ ਕੰਮ ਕਰੀਏ ਕਿ ਹਸਬੈਂਡ ਵਾਈਫ ਔਰ ਪੂਰੀ ਫੈਮਿਲੀ ਜੇ ਹੋ ਸਕੇ ਤਾਂ ਖੂਨਦਾਨ ਕਰੀਏ, ਕਿ ਸਾਡੇ ਇੱਕ ਖੂਨਦਾਨ ਨਾਲ ਕਿਸੇ ਇੱਕ ਦੀ ਵੀ ਜ਼ਿੰਦਗੀ ਬਚ ਗਈ ਤੇ ਸਾਡਾ ਜ਼ਿੰਦਗੀ 'ਚ ਆਉਣਾ ਸਫਲ ਹੋ ਜਾਏਗਾ।
Thank से आपको बहुत बहुत बधाई सैनी साहब।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੁਹਾਡੇ ਵਿਊਅਰ ਜਿਹੜੇ ਹੈਗੇ, ਤੁਹਾਡੇ ਚੈਨਲ ਦੇ ਮਾਲਕ, ਤੁਸੀਂ ਪੱਤਰਕਾਰ ਸਾਹਿਬਾਨ ਦਾ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਤੁਹਾਡੇ ਸਹਿਯੋਗ ਨਾਲ ਹੀ ਉਪਰਾਲਾ ਜਿਹੜਾ ਨੇਪਰੇ ਚੜਿਆ। ਧੰਨਵਾਦ।
नमस्कार जी, मेरा नाम डॉक्टर कार्तिक है जी। M care hospital blood centre से आए हैं जी टीम। यहाँ पे ब्लड डोनेशन कैंप लगाया गया है ZIRAKPUR प्रेस क्लब के द्वारा और विश्वास फाउंडेशन के द्वारा। अभी सर तैंतालीस यूनिट्स हो गए हैं अभी तक। सुबह ग्यारह बजे कैंप शुरू हुआ था, अभी तक तैंतालीस लोगों ने ब्लड दे दिया है और दो डेफर हो गए हैं जो सेहत संबंधी प्रॉब्लम के कारण ब्लड नहीं दे सके।
विश्वास फाउंडेशन ने आज प्रेस काउंसिल प्रेस क्लब ZIRAKPUR के प्रधान के जन्मदिन पर special blood donation camp maintain का इंतजाम किया है। वैसे हम ब्लड डोनेशन कैंप महीने में चार पांच लगाते ही लगाते हैं और ब्लड से देने से कोई किसी का नुकसान नहीं होता, बल्कि ब्लड पतला हो जाता है और ज़्यादा फ़ायदा देता है। ब्लड देने से हार्ट अटैक में फ़ायदा होता है, हार्ट अटैक उस आदमी को होता नहीं है।
ਧੰਨਵਾਦ ਤੁਸੀਂ ਬਲੱਡ ਦਿੱਤਾ ਜੀ ਅੱਜ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ। ਵੀਰ ਜੀ ਦੇਖੋ, ਅ, ਖੂਨਦਾਨ ਤਾਂ ਇੱਕ ਕਹਿੰਦੇ ਨੇ ਮਹਾਦਾਨ ਹੈ। ਬਾਕੀ ਅਸੀਂ ਵੀ ਕਹਿੰਦੇ ਨੇ ਇਸ ਪੁੰਨ ਦੇ ਕੰਮ 'ਚ ਭਾਗੀ ਹੋ ਜਾਂਦੇ ਆ ਨਾਲ ਖੂਨਦਾਨ ਕਰਕੇ। ਤੇ ਮੈਂ ਤਾਂ ਕਹਿੰਦਾ ਤੁਹਾਡੇ ਥਰੂ ਇਹੀ ਰਿਕੁਐਸਟ ਕਰਾਂਗਾ ਸਾਰਿਆਂ ਨੂੰ ਵੀ ਜਿਹੜੀ ਹੈਗੀ ਆ ਨਸ਼ੇ ਪੱਤਿਆਂ ਤੋਂ ਦੂਰ ਹੋ ਕੇ ਤੁਸੀਂ ਸਪੋਰਟਸ ਵੱਲ ਲੱਗੋ, ਖੇਡਾਂ ਵੱਲ ਲੱਗੋ ਤੇ ਖੂਨਦਾਨ ਕਰੋ। ਕੋਈ ਨੇਕ ਭਲਾਈ ਦਾ ਕੰਮ ਕਰੋਗੇ ਤਾਂ ਠੀਕ ਰਹੂਗਾ, ਤੁਹਾਨੂੰ ਆਪ ਆਤਮਿਕ ਸ਼ਾਂਤੀ ਮਿਲੂਗੀ ਉਹਦੇ ਕਰਕੇ।
ਸਿੰਘ ਹੈ। ਆਪਾਂ ਘੱਟੋ ਘੱਟ ਚਾਰ ਪੰਜ ਵਾਰ ਖੂਨ ਦੇ ਚੁੱਕੇ ਹਾਂ ਤੇ ਵਧੀਆ ਵੈਸੇ ਆਪਣੇ ਵਾਸਤੇ ਵੀ ਤੇ ਹੋਰਾਂ ਵਾਸਤੇ ਵੀ, ਤੇ ਨਸ਼ੇ ਤੋਂ ਬੰਦਾ ਦੂਰ ਰਹੇ, ਵੱਧ ਤੋਂ ਵੱਧ ਖੇਡੇ ਕੁੱਦੇ ਖੇਲੇ।
ਹਰਨੇਕ ਸਿੰਘ ਵਧੀਆ ਤਿੰਨ ਚਾਰ ਵਾਰ ਪਹਿਲਾਂ ਦੇ ਚੁੱਕਿਆ ਖੂਨ ਮੈਂ, ਤੇ ਯੂਥ ਨੂੰ ਇਹ ਅਪੀਲ ਹੈ ਵੀ ਵੱਧ ਤੋਂ ਵੱਧ ਆਪਣਾ ਖੂਨਦਾਨ ਕਰੋ ਤੇ ਨਸ਼ਿਆਂ ਤੋਂ ਬਹੁਤ ਦੂਰ ਰਹੋ, ਵਧੀਆ ਆਪਣੀ ਸਿਹਤਾਂ ਦਾ ਖਿਆਲ ਰੱਖੋ। ਇਹ ਚੀਜ਼ ਆਪਾਂ ਬਹੁਤ ਵਧੀਆ ਕਹਿੰਦੇ ਆ ਪਹਿਲਾਂ ਹੀ, ਲੋਕਾਂ ਨੂੰ ਇਸ ਚੀਜ਼ ਦੀ ਸਿੱਖਣਾ ਲੈਣੀ ਚਾਹੀਦੀ ਆ।